ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਤੀਜੇ ਪਾਤਸ਼ਾਹ ਜੀ ਦੀ ਬਾਣੀ ਗੁਜਰੀ ਰਾਗ ਚੱਲ ਰਿਹਾ ਹੈ। ਆਓ ਪਾਤਸ਼ਾਹ ਜੀ ਦੇ ਇਹ ਪੰਜਵੇਂ ਸ਼ਬਦ ਆਰੰਭ ਹੁੰਦੇ ਹਨ। ਆਪਣੀ ਰਸਨਾ ਤੋਂ, ਮੁਖਾਰਬਿੰਦ ਤੋਂ ਬਚਨ ਕਰਦੇ ਹੋਏ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ ਜੀ। ਗੁਜਰੀ ਮਹੱਲਾ ਤੀਜਾ। ਜੁਗ ਮਹਿ ਨਾਮ ਦੁਰਲੱਭ ਹੈ, ਗੁਰਮੁਖ ਪਾਇਆ ਜਾਏ। ਬਿਨ ਨਾਵੈ ਮੁਕਤ ਨ ਹੋਈ, ਵੇਖੋ ਕੋ ਉਪਾਏ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਆਪਣੀ ਬਾਣੀ ਦੇ ਵਿੱਚ ਨਾਮ ਦੀਆਂ ਬਰਕਤਾਂ ਬਾਰੇ ਵਰਣਨ ਕਰਦੇ ਹਨ। ਸੱਚੇ ਨਾਮ ਦੀ ਪ੍ਰਾਪਤੀ ਅਤੇ ਸੱਚੇ ਗੁਰੂ ਦੀ ਪ੍ਰਾਪਤੀ ਬਾਰੇ ਵਰਣਨ ਕਰਦੇ ਹਨ ਕਿ ਬੜੀ ਘਾਲਣਾ ਘਾਲ ਕੇ ਸੱਚੇ ਗੁਰੂ ਦੀ ਪ੍ਰਾਪਤੀ ਹੁੰਦੀ ਹੈ, ਨਾਮ ਦੀ ਪ੍ਰਾਪਤੀ ਹੁੰਦੀ ਹੈ। ਜੁਗ ਮੈਂ ਨਾਮ ਦੁਰਲੱਭ ਹੈ। ਕਹਿੰਦੇ ਇਸ ਕਰਕੇ ਜਗਤ ਵਿੱਚ ਜੁਗ ਤੋਂ ਭਾਵ ਕਲਯੁਗ ਦੇ ਵਿੱਚ ਨਾਮ ਜਿਹੜਾ ਦੁਰਲੱਭ ਵਸਤੂ ਹੈ, ਜਿਹੜੀ ਕਿ ਸੰਸਾਰੀ ਵਸਤੂਆਂ ਦੇ ਤੁੱਲ ਖਰੀਦੀ ਨਹੀਂ ਜਾ ਸਕਦੀ। ਜੁਗ ਮੈਂ ਨਾਮ ਦੁਰਲੱਭ ਹੈ, ਗੁਰਮੁਖ ਪਾਇਆ ਜਾਏ।
ਮਹਾਰਾਜ ਜੀ ਕਹਿੰਦੇ ਕੋਈ ਵਿਰਲਾ ਗੁਰੂ ਦੀ ਮੱਤ ਲੈ ਕੇ ਇਹਨੂੰ ਲੈ ਸਕਦਾ ਹੈ। ਜਿਹਨੂੰ ਸੱਚੇ ਗੁਰੂ ਦੀ ਪ੍ਰਾਪਤੀ ਹੁੰਦੀ ਹੈ, ਉਹੀ ਨਾਮ ਨੂੰ ਪਾ ਸਕਦਾ ਹੈ। ਨਹੀਂ ਤਾਂ ਮਹਾਰਾਜ ਜੀ ਕਹਿੰਦੇ ਸੰਸਾਰ ਦੇ ਵਿੱਚ ਕੋਈ ਇਹਦੇ ਤੁੱਲ ਵਸਤੂ ਚੀਜ਼ ਨਹੀਂ ਹੈ ਕਿ ਜਿਹਨੂੰ ਦੇ ਕੇ ਅਸੀਂ ਇਹਨੂੰ ਲੈ ਸਕੀਏ, ਇਹਦੀ ਕੀਮਤ ਪਾ ਸਕੀਏ, ਭੇਟਾ ਪਾ ਸਕੀਏ, ਇਹਨੂੰ ਲੈ ਲਈਏ। ਪਰ ਫਿਰ ਵੀ ਮਨੁੱਖ ਦੀ ਬਿਰਤੀ ਐਸੀ ਹੈ, ਉਹ ਬਿਨਾਂ ਮਿਹਨਤ ਤੋਂ ਨਾਮ ਨੂੰ ਚਾਹੁੰਦਾ ਹੈ ਕਿ ਉਹ ਨਾਮ ਦੀ ਪ੍ਰਾਪਤੀ ਹੋ ਜਾਵੇ, ਤੇ ਨਹੀਂ ਤਾਂ ਦੁਨਿਆਵੀ ਵਸਤੂਆਂ, ਕੱਚਾ ਧਨ, ਜ਼ੰਦਾਨੀ ਪਦਾਰਥਾਂ ਦੇ ਮਗਰ ਆਪਣੀ ਜ਼ਿੰਦਗੀ ਜਿਹੜੀ ਇਹ ਵਿਅਰਥ ਗਵਾ ਛੱਡਦਾ ਹੈ। ਗੁਰੂ ਅਮਰਦਾਸ ਜੀ ਮਹਾਰਾਜ ਸਾਨੂੰ ਰਸਤਾ ਦਰਸਾਉਂਦੇ ਹਨ, ਕਹਿੰਦੇ ਇਸ ਜਗਤ ਵਿੱਚ ਜੁਗ ਮੈਂ ਨਾਮ ਦੁਰਲੰਭ ਹੈ, ਗੁਰਮੁਖ ਪਾਇਆ ਜਾਏ। ਕਹਿੰਦੇ ਨਾਮ ਜਿਹੜਾ ਦੁਰਲੱਭ ਵਸਤੂ ਹੈ। ਗੁਰੂ ਦੀ ਮੱਤ ਦੇ ਨਾਲ, ਗੁਰੂ ਦੀ ਪ੍ਰਾਪਤੀ ਨਾਲ, ਗੁਰੂ ਦੀ ਸਿੱਖਿਆ ਦੇ ਨਾਲ ਇਹਨੂੰ ਲੈ ਸਕਦੇ ਹਾਂ, ਪਾ ਸਕਦੇ ਹਾਂ। ਬਿਨ ਨਾਮੇ ਮੁਕਤ ਨ ਹੋਵੀ, ਵੇਖੋ ਕੋਇ ਉਪਾਏ। ਕਹਿੰਦੇ ਦੇਖ ਲਓ ਕੋਈ ਵੀ ਉਪਾਅ ਕਰਕੇ। ਮਹਾਰਾਜ ਜੀ ਕਹਿੰਦੇ ਬਿਨਾਂ ਨਾਮ ਤੋਂ ਮੁਕਤੀ ਦੀ ਪ੍ਰਾਪਤੀ ਨਹੀਂ, ਇਹ ਮੁਕਤੀ ਨਹੀਂ ਲੈ ਸਕਦੇ ਬਿਨਾਂ ਸੱਚੇ ਨਾਮ ਤੋਂ। ਬਿਨ ਨਾਮੇ ਮੁਕਤ ਨਾ ਹੋਵੀ, ਵੇਖੋ ਕੋਇ ਉਪਾਇ। ਕਹਿੰਦੇ ਵੇਖ ਲਓ ਭਾਵੇਂ ਕੋਈ ਉਪਾਅ ਕਰਕੇ। ਕਹਿੰਦੇ ਸ੍ਰਿਸ਼ਟੀ ਵਿੱਚ, ਜਗਤ ਵਿੱਚ, ਯੁੱਗ ਵਿੱਚ ਕੋਈ ਐਸਾ ਉਪਾਅ ਨਹੀਂ ਹੈ, ਕੋਈ ਢੰਗ ਨਹੀਂ ਹੈ, ਕੋਈ ਤਰੀਕਾ ਨਹੀਂ ਹੈ ਜਿਹਦੇ ਨਾਲ ਅਸੀਂ ਆਤਮਾ ਨੂੰ ਮੁਕਤ ਕਰ ਸਕੀਏ, ਆਤਮਾ ਨੂੰ ਟਿਕਾ ਸਕੀਏ, ਮਨ ਟਿਕਾਈ ਵਿੱਚ ਸਾਡਾ ਆ ਜਾਵੇ। ਕਹਿੰਦੇ ਕੋਈ ਨਹੀਂ ਹੈ ਸੰਸਾਰ ਵਿੱਚ। ਬਿਨਾਂ ਨਾਮ ਤੋਂ ਕਹਿੰਦੇ ਮੁਕਤੀ ਦੀ ਪ੍ਰਾਪਤੀ ਹੋਈ ਨਹੀਂ ਹੈ। ਬਲਿਹਾਰੀ ਗੁਰ ਆਪਣੇ ਸਦ ਬਲਿਹਾਰੈ ਜਾਉ। ਮਹਾਰਾਜ ਜੀ ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਦਰਸਾਉਂਦੇ ਹਨ, ਕਹਿੰਦੇ ਇਸ ਕਰਕੇ ਭਾਈ ਅਸੀਂ ਸਤਿਗੁਰਾਂ ਅੱਗੇ, ਸੱਚੇ ਗੁਰੂ ਅੱਗੇ ਬਲਹਾਰੀ ਹਾਂ, ਭਾਵ ਕਿ ਉਹਨਾਂ ਤੋਂ ਕੁਰਬਾਨ ਜਾਂਦੇ ਹਾਂ। ਉਹ ਮਾਲਕ ਅੱਗੇ ਬਲਹਾਰੀ ਤੋਂ ਭਾਵ ਇਹਦਾ ਅਰਥ ਬਣਦਾ ਕਿ ਉਹਦੇ ਅੱਗੇ ਸਾਡਾ ਬਲ ਨਹੀਂ ਚੱਲਦਾ। ਦੁਨੀਆ ਤੇ ਅਸੀਂ ਬਲ ਸ਼ਕਤੀ ਚਲਾ ਸਕਦੇ ਹਾਂ, ਪਰ ਸੱਚੇ ਮਾਰਗ ਅੱਗੇ ਸਾਰੇ ਬਲ, ਸਾਰੀਆਂ ਸ਼ਕਤੀਆਂ, ਸਾਰੀ ਸੂਰਮਤਾਈ ਖਤਮ, ਕਿਉਂਕਿ ਉਹਦੇ ਅੱਗੇ ਤਾਂ ਅਸੀਂ ਕੁਝ ਨਹੀਂ ਆ। ਇਸ ਕਰਕੇ ਉਹਦੇ ਤੋਂ ਸਦਾ ਹੀ ਬਲਿਹਾਰ ਜਾਂਦੇ ਹਾਂ। ਗੁਰ ਆਪਣੇ ਸਦ ਬਲਿਹਾਰੇ ਜਾਉ। ਕਹਿੰਦੇ ਅਸੀਂ ਸੱਚੇ ਗੁਰਾਂ ਤੋਂ, ਆਪਣੇ ਗੁਰਾਂ ਤੋਂ ਸਦਾ ਹੀ ਕੁਰਬਾਨ ਜਾਂਦੇ ਹਾਂ। ਸਤਿਗੁਰ ਮਿਲਿਆ ਹਰ ਮਨ ਵਸੈ, ਸਹਿਜੇ ਰਹੈ ਸਮਾਏ। ਤੇ ਮਹਾਰਾਜ ਜੀ ਕਹਿੰਦੇ ਜਦੋਂ ਸਤਿਗੁਰੂ ਦਾ ਮੇਲ ਹੋ ਗਿਆ, ਸਤਿਗੁਰ ਮਿਲਿਆ ਹਰ ਮਨ ਵਸੈ, ਕਹਿੰਦੇ ਫਿਰ ਹਰੀ ਨੇ ਮਨ ਵਿੱਚ ਵਸਣਾ।
ਸੱਚੇ ਗੁਰੂ ਦੀ ਪ੍ਰਾਪਤੀ ਦੇ ਨਾਲ ਹੀ ਪ੍ਰਭੂ ਦੀ ਪ੍ਰਾਪਤੀ ਹੈ, ਹਰੀ ਦੀ ਪ੍ਰਾਪਤੀ ਹੈ। ਤੇ ਮਹਾਰਾਜ ਜੀ ਕਹਿੰਦੇ ਸਤਿਗੁਰ ਮਿਲਿਐ ਹਰ ਮਨ ਵਸੈ, ਕਹਿੰਦੇ ਉਹਨੂੰ ਮਿਲਣਾ ਪੈਣਾ ਸਾਨੂੰ, ਸੱਚੇ ਗੁਰੂ ਕੋਲ ਮਿਲਣਾ ਪੈਣਾ, ਉਹਦੇ ਕੋਲ ਜਾਣਾ ਪੈਣਾ, ਸੱਚੇ ਗੁਰੂ ਨੂੰ ਧਾਰਨ ਕਰਨਾ ਪੈਣਾ। ਤੇ ਮਹਾਰਾਜ ਜੀ ਕਹਿੰਦੇ ਤਾਂ ਅਸੀਂ ਹਰੀ ਨੂੰ ਮਨ ਦੇ ਸਕਦੇ ਹਾਂ, ਉਹਦੇ ਚਰਨਾਂ ਵਿੱਚ ਤਾਂ ਸਾਡਾ ਮਨ ਆ ਸਕਦਾ। ਹਰੀ ਦੀ ਪ੍ਰਾਪਤੀ ਤਾਂ ਸਕਦੀ ਹੈ, ਤਾਂ ਅਵਸਥਾ ਇਹ ਸਹਿਜ ਅਵਸਥਾ ਦੀ ਪ੍ਰਾਪਤੀ ਹੁੰਦੀ। ਹਰ ਮਨ ਵਸੈ ਸਹਿਜੇ ਰਹੇ ਸਮਾਏ, ਕਹਿੰਦੇ ਸਹਿਜੇ ਫਿਰ ਚਿੱਤ ਵਿੱਚ ਆ ਵਸਦਾ, ਸਮਾ ਜਾਂਦਾ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਬਚਨ ਕਰਦੇ ਹਨ, ਭਾਈ ਜਾਂ ਭਉ ਪਾਏ ਆਪਣਾ ਬੈਰਾਗ ਉਪਜੈ ਮਨ ਆਇਆ। ਮਹਾਰਾਜ ਜੀ ਕਹਿੰਦੇ ਜਾਂ ਭਉ, ਜੇ ਭਉ ਹੋਏਗਾ ਨਾ ਹਿਰਦੇ ਵਿੱਚ ਮਾਲਕ ਦਾ ਡਰ ਪੈਦਾ ਕਰਾਂਗੇ ਤੇ ਤਾਂ ਭੈ। ਮਹਾਰਾਜ ਜੀ ਕਹਿੰਦੇ ਹਿਰਦੇ ਦੇ ਵਿੱਚ ਵੈਰਾਗ ਪੈਦਾ ਹੋਣਾ, ਵੈਰਾਗ ਉਪਜੈ। ਭਉ ਅਤੇ ਭੈ ਦੋਵੇਂ ਹੀ ਜ਼ਰੂਰੀ ਹਨ ਮਨੁੱਖ ਜੀ ਗੁਰਮੁਖ ਵਾਸਤੇ। ਕਹਿੰਦੇ ਜਿੰਨਾ ਚਿਰ ਹਿਰਦੇ ਵਿੱਚ ਡਰ ਨਹੀਂ ਨਾ ਮਾਲਕ ਦਾ, ਉਹਦੇ ਤੋਂ ਡਰਾਂਗੇ ਨਹੀਂ, ਉਹਨੂੰ ਸਮਝਾਂ ਨਹੀਂ ਗੀ, ਇਹੀ ਸਮਝਾਂ ਕਿ ਆਏ ਨਹੀਂ ਉਹ। ਤਾਂ ਹੀ ਅਸੀਂ ਅਪਰਾਧ ਕਰਦੇ ਹਾਂ, ਪਾਪ ਕਰਦੇ ਹਾਂ, ਜ਼ਿੰਦਗੀ ਵਿੱਚ ਮਾੜੇ ਕਰਮਾਂ ਨੂੰ ਧਾਰਨ ਕਰ ਲੈਂਦੇ ਹਾਂ ਆਪਣੀ ਜ਼ਿੰਦਗੀ ਵਿੱਚ, ਕਿਉਂਕਿ ਉੱਥੇ ਅਸੀਂ ਭੁੱਲ ਜਾਂਦੇ ਹਾਂ ਕਿ ਉਹ ਦੇਖਦਾ ਹੈ। ਉਹ ਕਹਿੰਦੇ ਆ ਕਿ ਉਹ ਆਮ ਹੈ, ਉਹਨੂੰ ਆਦਮੀ ਸਮਝ ਬੈਠਦੇ ਹਾਂ, ਆਮ ਮਨੁੱਖ ਜਾਣ ਲੈਂਦੇ ਹਾਂ ਉਹਨੂੰ, ਮਾਲਕ ਨੂੰ, ਪ੍ਰਭੂ ਨੂੰ। ਅਸੀਂ ਅਪਰਾਧ ਕਰਦੇ ਹਾਂ ਕਿ ਉਹ ਕਿਹੜਾ ਦੇਖਦਾ, ਲੁਕ ਛਿਪ ਕੇ ਕਮਰਿਆਂ 'ਚ ਓਹਲਾ ਕਰਕੇ ਉਹ ਤੋਂ ਪਾਪ ਕਮਾ ਲੈਂਦੇ ਹਾਂ। ਇਹ ਮਹਾਰਾਜ ਜੀ ਕਹਿੰਦੇ ਜਿੰਨਾ ਚਿਰ ਉਹਦਾ ਭੈ ਨਹੀਂ ਨਾ ਹਿਰਦੇ ਵਿੱਚ, ਡਰ ਨਹੀਂ, ਓਨਾ ਚਿਰ ਕਹਿੰਦੇ ਵੈਰਾਗ ਨਹੀਂ ਪੈਦਾ ਹੋਣਾ, ਭਉ ਨਹੀਂ ਬਣਨਾ ਮਾਲਕ ਦਾ। ਕਹਿੰਦੇ ਭੈ ਹਿਰਦੇ ਵਿੱਚ ਬਣਾਉਣਾ ਪਏਗਾ ਤੇ ਆਹ ਸਾਹਮਣੇ ਖੜਿਆ ਦੇਖ ਰਿਹਾ, ਇਹ ਮੇਰਾ ਸੰਸਾਰੀ ਬਾਪੂ ਨਹੀਂ ਦੇਖਦਾ, ਮਾਂ ਪਿਓ ਨਹੀਂ ਦੇਖ ਰਿਹਾ, ਤੇ ਪਿਤਾ ਪਰਮੇਸ਼ਰ ਇਹ ਵੀ ਬਾਪੂ ਹੈ ਦੇਖ ਰਿਹਾ। ਫਿਰ ਓਹਲਾ ਖਤਮ ਹੋ ਜਾਏਗਾ। ਫਿਰ ਮਨ ਦੇ ਵਿੱਚ ਜਦੋਂ ਉਹਦਾ ਭੈ ਜਾਗ ਪਿਆ, ਫਿਰ ਅਪਰਾਧ ਆਪਣੇ ਆਪ ਖਤਮ ਹੋ ਜਾਂਦੇ ਨੇ। ਪਾਪ ਕਰਨਾ, ਮਨੁੱਖ ਝੂਠ ਬੋਲਣਾ ਛੱਡ ਦਿੰਦਾ, ਫਿਰ ਰਸਤਾ ਚੇਂਜ ਹੁੰਦਾ। ਜਿੰਨਾ ਚਿਰ ਅੰਦਰ ਉਹ ਮਾਲਕ ਦਾ ਡਰ ਨਹੀਂ ਨਾ ਬਣਦਾ, ਤੇ ਮਹਾਰਾਜ ਤੀਜੇ ਪਾਤਸ਼ਾਹ ਜੀ ਕਹਿੰਦੇ ਓਨਾ ਚਿਰ ਪ੍ਰੇਮ ਵੀ ਪੈਦਾ ਨਹੀਂ ਹੋਣਾ, ਵੈਰਾਗ ਨਹੀਂ ਪੈਦਾ ਹੋਣਾ ਹਿਰਦੇ ਵਿੱਚ। ਕਹਿੰਦੇ ਓਨਾ ਚਿਰ ਪ੍ਰਾਪਤੀ ਵੀ ਨਹੀਂ ਹੈ। ਕਹਿੰਦੇ ਪਹਿਲੋਂ ਉਹਦੇ ਤੋਂ ਮਾਲਕ ਨੂੰ ਮਹਾਰਾਜ ਜੀ ਕਹਿੰਦੇ ਸਾਹਮਣੇ ਸਮਝੋ ਕਿ ਉਹ ਦੁਨੀਆ ਜੇ ਨਹੀਂ ਤੱਕਦੀ ਭਾਈ, ਉਹ ਮਾਲਕ ਦੇਖ ਰਿਹਾ ਹੈ। ਅਸੀਂ ਠੱਗੀ ਮਾਰਾਂਗੇ, ਮਾੜੇ ਕਰਮ ਕਰਾਂਗੇ, ਮਾੜੇ ਅਮਲ ਧਾਰਨ ਕਰਾਂਗੇ ਤਾਂ ਉਹਨੇ ਤੇ ਤੱਕਣਾ। ਜਿਵੇਂ ਇੱਕ ਮਹਾਂਪੁਰਸ਼ਾਂ ਨੇ, ਕੋਈ ਮੂਰਖ ਆਦਮੀ ਸੀ, ਉਹਨੂੰ ਇੱਕ ਦੋਸਤ ਬੰਦੇ ਆਏ ਮਹਾਰਾਜ ਕੋਲੋਂ, ਪ੍ਰਾਨੀ ਆਏ।
ਮਹਾਂਪੁਰਸ਼ਾਂ ਕੋਲ ਆਏ ਤੇ ਉਹਨਾਂ ਨੂੰ ਕਹਿੰਦੇ ਕਿ ਮਹਾਂਪੁਰਖਾਂ ਨੇ ਜੁਗਤੀ ਦੱਸੀ ਉਹਨੂੰ ਪਾਣ ਦੀ। ਕਹਿੰਦੇ ਲਓ, ਇਹ ਕਬੂਤਰ ਹਨ, ਦੋ ਜੋੜਾ ਹੈ, ਤੇ ਤੁਸੀਂ ਲੈ ਜਾਓ, ਇਹ ਉੱਥੇ ਜਾ ਕੇ ਮਾਰਨੇ ਹਨ ਜਿੱਥੇ ਕੋਈ ਦੇਖਦਾ ਨਾ ਹੋਵੇ, ਤੇ ਜੇ ਕੋਈ ਉੱਥੇ ਦੇਖਦਾ ਹੋਇਆ ਤੇ ਵਾਪਸ ਲੈ ਆਉਣੇ ਹਨ। ਤੇ ਜਿਹੜਾ ਇੱਕ ਆਦਮੀ ਸੀ, ਉਹ ਬੜਾ ਜਗ੍ਹਾ ਲੱਭਦਾ ਰਿਹਾ, ਕਬੂਤਰ ਉਹ ਪੰਛੀ ਹੱਥ 'ਚ ਹੈ ਕਿ ਮੈਂ ਇਹਨੂੰ ਕਿੱਥੇ ਮਾਰਾਂ। ਕਿਤੇ ਉਹਲੇ ਜਾ ਕੇ ਕਮਰੇ ਦੇ ਵਿੱਚ ਲੁਕ ਛਿਪ ਕੇ ਉਹਨੇ ਗਰਦਨ ਮਰੋੜਤੀ ਉਹਦੀ ਕਬੂਤਰ ਦੀ ਤੇ ਲਿਆ ਕੇ ਮਹਾਂਪੁਰਸ਼ਾਂ ਦੀ ਤਲੀ ਤੇ ਰੱਖਤਾ। ਲਓ ਮਹਾਰਾਜ ਜੀ, ਇੱਥੇ ਕਮਰੇ 'ਚ ਕੋਈ ਨਹੀਂ ਸੀ, ਮੈਂ ਮਾਰਤਾ। ਮੂਰਖਤਾ ਹੀ ਕਰ ਲਈ। ਭੁੱਲ ਗਿਆ ਕਿ ਪ੍ਰਮਾਤਮਾ ਉੱਤੇ ਤੱਕਦਾ ਹੈ, ਉਹ ਦੇਖਦਾ ਹੈ। ਪਰ ਦੂਜਾ ਸਮਝਦਾਰ ਸੀ, ਉਹਦੇ ਮਨ ਦੇ ਵਿੱਚ ਵਿਚਾਰ ਆ ਗਈ। ਉਹ ਲੱਭਦਾ ਰਿਹਾ ਬੜੀ ਜਗ੍ਹਾ ਕਿ ਕਿੱਥੇ ਮੈਂ ਇਹ ਪੰਛੀ ਨੂੰ ਮਾਰਾਂ ਜਿੱਥੇ ਕੋਈ ਨਾ ਦੇਖਦਾ ਹੋਵੇ। ਤੇ ਮਨ ਦੇ ਵਿੱਚ ਉਹਦੇ ਦੇਖੋ ਗਿਆਨ ਪ੍ਰਗਟ ਹੋ ਗਿਆ ਇਸ ਗੱਲ ਤੋਂ। ਉਹ ਆਂਦਾ ਕਿ ਦੁਨੀਆ ਤੇ ਨਹੀਂ ਤੱਕਦੀ, ਕੋਈ ਨਹੀਂ ਦੇਖਦਾ, ਪਰ ਉੱਤੇ ਪ੍ਰਮਾਤਮਾ ਤਾਂ ਮੈਨੂੰ ਤੱਕ ਰਿਹਾ। ਮੈਂ ਉਹਲਾ ਕਰਾਂਗਾ, ਉਹਨੇ ਤੇ ਦੇਖਣਾ ਹੀ ਦੇਖਣਾ ਹੈ। ਇਸ ਕਰਕੇ ਮੇਰੇ ਕੋਲ ਤਾਂ ਕੋਈ ਜਗ੍ਹਾ ਹੀ ਨਹੀਂ ਕਿ ਇਹਨੂੰ ਮਾਰਦਾ। ਉਹ ਤਾਂ ਤੱਕਦਾ, ਉਹਦੀ ਨਿਗਾਹ ਤਾਂ ਮੇਰੇ ਉੱਤੇ ਹੀ ਹੈ। ਜੇ ਮੈਂ ਕਿਤੇ ਲੁਕ ਛਿਪ ਕੇ ਵੀ ਇਹਨੂੰ ਪੰਛੀ ਨੂੰ ਮਾਰਾਂਗਾ, ਫਿਰ ਵੀ ਉਹਨੇ ਦੇਖ ਲੈਣਾ, ਪ੍ਰਭੂ ਨੇ, ਪ੍ਰਮਾਤਮਾ ਨੇ। ਉਹ ਸਮਝਦਾਰ ਸੀ ਤੇ ਉਹ ਵਾਪਸ ਲੈ ਆ। ਜਦੋਂ ਵਾਪਸ ਲਿਆਇਆ, ਦੇਖੋ ਉੱਥੋਂ ਹੀ ਗਿਆਨ ਪ੍ਰਗਟ ਹੋ ਗਿਆ। ਉਹ ਮਹਾਂਪੁਰਸ਼ ਕਹਿੰਦੇ ਠੀਕ ਹੈ, ਤੂੰ ਗਲਤ ਹੈ। ਕਹਿੰਦੇ ਪਰਮਾਤਮਾ ਜੇ ਦੁਨੀਆ ਨਹੀਂ ਤੱਕਦੀ, ਦੁਨੀਆ ਦਾ ਉਹਲਾ ਕੀਤਾ ਤੂੰ, ਪਰ ਪਰਮੇਸ਼ਰ ਨੂੰ ਤੂੰ ਜਾਣਿਆ ਹੀ ਨਹੀਂ ਕਿ ਉਹ ਕਮਰੇ 'ਚ ਖੜਿਆ ਵੀ ਤੇਰੇ ਕੋਲ ਤੱਕ ਰਿਹਾ ਤੇਰੇ ਇਹ ਪਾਪ ਕਰਮ ਨੂੰ। ਉਹਦੇ ਤੋਂ ਥੋੜਾ ਲੁਕਿਆ ਛਿਪਿਆ। ਦੇਖੋ ਜਿਵੇਂ ਮਹਾਭਾਰਤ ਵਿੱਚ ਦੇਖੋ ਦੁਰਯੋਧਨ ਦਾ ਪਿਤਾ ਸੀ, ਅੰਨ੍ਹਾ ਸੀ, ਦੇਖ ਲਓ 100 ਜਨਮ ਪਹਿਲੋਂ ਉਹਨੇ ਦੇਖੋ ਪਾਪ ਕੀਤਾ ਸੀ ਤੇ ਉਹ 100 ਜਨਮ ਬਾਅਦ ਵੀ ਕ੍ਰਿਸ਼ਨ ਭਗਵਾਨ ਜੀ ਕਹਿੰਦੇ ਤੈਨੂੰ ਭੋਗਣਾ ਪਿਆ, ਭੋਗਣਾ ਪਏਗਾ। ਮਹਾਭਾਰਤ ਵਿੱਚ ਉਹਦੇ ਪੁੱਤਰ ਮਾਰੇ ਗਏ, ਸਾਰਾ ਦੇਖੋ ਪੁੱਤਰਾਂ ਨੂੰ ਮਾਰਤਾ ਤੇ ਉਹ ਸਾਰਾ ਦੁੱਖ ਉਹਨੂੰ 100 ਸਾਲ ਬਾਅਦ ਭੋਗਣਾ ਪਿਆ। ਕਾਹਤੋਂ ਭੋਗਣਾ ਪਿਆ? ਉਹ ਪਿੱਛੇ ਉਹਨੇ ਦੇਖੋ ਹੰਸਾਂ ਦੇ ਬੱਚਿਆਂ ਨੂੰ ਦੇਖੋ ਵੱਢ ਕੇ ਖਾਧਾ ਸੀ। ਹੰਸਾਂ ਦੇ ਬੱਚੇ ਜਿਸ ਟਾਈਮ ਭੋਜਨ ਪਕਾਉਣ ਵਾਲਾ ਰਸੋਈਆ ਘਰ ਵਿੱਚ ਸੀ, ਕਿਉਂਕਿ ਰਾਜ ਭਾਗ ਵਿੱਚ ਰਸੋਈਏ ਹੁੰਦੇ ਹਨ ਜਿਹੜੇ ਭੋਜਨ ਪਕਾਉਂਦੇ ਹਨ। ਦੇਖੋ ਬੱਚਾ ਇੱਕ ਦਿਨ ਮਾਰ ਕੇ ਉਹਦੀ ਜੀਭ ਤੇ ਜਦੋਂ ਦਾ ਰਸ ਆਇਆ, ਲੋਭ ਜਾਗ ਪਿਆ, ਤ੍ਰਿਸ਼ਨਾ ਜਾਗ ਗਈ। ਉਹ ਕਹਿੰਦਾ ਕਿ ਰੋਜ਼ ਹੀ ਇਹ ਮਾਸ ਮੈਨੂੰ ਖਵਾਉਣਾ ਰੋਜ਼। ਤੇ ਉਹਨੇ 100 ਬੱਚੇ ਦੇਖੋ ਹੰਸਾਂ ਦੇ ਮਾਰ ਕੇ ਖਾਧੇ ਸੀ।
ਤੇ ਦੇਖੋ ਉਹਦਾ ਸਰਾਪ ਹੋਇਆ ਸੀ, ਹੰਸਨੀ ਨੇ ਸਰਾਪ ਦੇ ਦਿੱਤਾ ਕਿ ਜਿਸ ਤਰ੍ਹਾਂ ਮੈਨੂੰ ਵਿਜੋਗ ਹੋਇਆ ਬੱਚਿਆਂ ਦਾ, ਤੂੰ ਮੇਰੇ ਬੱਚੇ ਮਾਰੇ ਹਨ ਹੰਸਨੀ ਨੇ, ਤੇ ਤੈਨੂੰ ਵੀ ਇਹ ਫਲ ਮਿਲੇਗਾ, ਇਹਦਾ ਸਜ਼ਾ ਭੁਗਤਣੀ ਪਵੇਗੀ। ਤੇ ਇੱਕ ਇੰਨਾ ਉਹਦੀ ਤਪੱਸਿਆ ਸੀ, ਬੰਦਗੀ ਸੀ। ਕ੍ਰਿਸ਼ਨ ਭਗਵਾਨ ਜੀ ਨੂੰ ਜਦੋਂ ਉਹਨੇ ਸਵਾਲ ਕੀਤਾ ਕਿ ਮੈਨੂੰ ਕਾਹਦਾ ਫਲ ਮਿਲਦਾ ਪਿਆ, ਮੇਰਾ ਅੰਨ੍ਹਾਪਨ ਹੈ, ਮੈਂ ਅੱਖਾਂ ਤੋਂ ਨੇਤਰਹੀਣ ਹਾਂ, ਤੇ ਦੂਜਾ ਮੈਨੂੰ ਇਹ ਦੁੱਖ ਮਿਲਦਾ ਪਿਆ ਮੇਰੇ ਪੁੱਤਰਾਂ ਦੇ ਨਾਲ ਜੰਗ ਹੋ ਰਿਹਾ, ਮਾਰੇ ਜਾਣੇ ਹਨ, ਮੈਨੂੰ ਪਤਾ ਹੈ। ਤੇ ਭਗਵਾਨ ਨੇ ਫਿਰ ਜਵਾਬ ਦਿੱਤਾ ਸੀ, ਕਹਿੰਦੇ 100 ਸਾਲ ਪਹਿਲੋਂ ਜਿਹੜਾ ਅਪਰਾਧ ਕੀਤਾ ਸੀ ਉੱਥੇ ਤੱਕ ਤੇਰੀ ਨਿਗਾਹ ਨਹੀਂ ਜਾ ਰਹੀ। ਕਹਿੰਦੇ ਉਹ ਵੀ ਤਾਂ ਕਿ ਤੇਰਾ ਫਲ ਸੀ ਪੁੰਨਾਂ ਦਾ, ਜਿਹਦੇ ਕਰਕੇ ਤੇਰਾ ਪਾਪ ਪਿੱਛੇ ਚਲਾ ਗਿਆ, ਤੇ ਹੁਣ ਤੈਨੂੰ ਇਹ ਭੁਗਤਣਾ ਹੀ ਪੈਣਾ, ਤੇਰਾ ਅੱਖਾਂ ਤੋਂ ਤੂੰ ਹੀਣਾ ਹੈ, ਨੇਤਰਹੀਣ ਹੈ, ਉਹ ਵੀ ਤੈਨੂੰ ਸਜ਼ਾ ਮਿਲੀ, ਤੇ ਹੁਣ ਤੈਨੇ ਤੇਰੇ ਪੁੱਤਰ ਵੀ ਮਾਰੇ ਜਾਣੇ ਹਨ ਜੰਗ। ਤੇ ਦੇਖੋ ਸਾਰੇ ਪੁੱਤਰ ਮਾਰੇ ਗਏ, ਜੰਗ ਚੱਲਿਆ ਜਦੋਂ ਮਹਾਭਾਰਤ ਦਾ, ਉਹ ਰੋ ਰੋ ਕੇ ਦੇਖੋ ਤੜਫ ਤੜਫ ਕੇ ਮਰਿਆ। ਜਿਸ ਤਰ੍ਹਾਂ ਦੇਖੋ ਉਹਨੂੰ ਹੰਸਾਂ ਨੂੰ ਤੜਫਾਇਆ ਹੰਸਨੀ ਨੂੰ, ਇਸੇ ਤਰ੍ਹਾਂ ਉਹਨੂੰ ਤੜਫਣਾ ਪਿਆ ਬੱਚਿਆਂ ਦੇ ਵਿਜੋਗ ਵਿੱਚ। ਬੱਚਿਆਂ ਦੀ ਦੇਖੋ ਜੰਗ ਦੇ ਵਿੱਚ ਸਾਰੇ ਬੱਚੇ ਮਾਰੇ ਗਏ। ਤੇ ਮਹਾਰਾਜ ਜੀ ਇੱਥੇ ਗੁਰੂ ਅਮਰਦਾਸ ਜੀ ਵੀ ਸਾਨੂੰ ਇਹ ਦੱਸਦੇ ਹਨ, ਕਿਵੇਂ ਦਾ ਫਲ ਕਰਮ ਕੋਈ ਕਰਦਾ ਉਵੇਂ ਦਾ ਉਹਨੂੰ ਭੁਗਤਣਾ ਪੈਂਦਾ। ਉੱਥੇ ਪ੍ਰਮਾਤਮਾ ਤੇ ਪਿਆਰਿਓ ਸਾਰਾ ਕੁਝ ਤੱਕਦਾ ਹੈ। ਜਿਹੜੇ ਕਰਮ ਅਸੀਂ ਜ਼ਿੰਦਗੀ ਵਿੱਚ ਕਮਾਉਂਦੇ ਹਾਂ, ਧਾਰਨ ਕਰ ਲੈਂਦੇ ਹਾਂ, ਪਾਪ ਕੁਕਰਮ ਕਮਾ ਲੈਂਦੇ ਹਾਂ, ਉਹ ਸਾਰੇ ਭੁਗਤਣੇ ਪੈਂਦੇ ਹਨ ਜੇ ਬਾਣੀ ਦਾ ਨਾਮ ਦਾ ਧਨ ਨਹੀਂ ਸਾਡੇ ਪੱਲੇ। ਇੱਕੋ ਨਾਮ ਹੀ ਹੈ ਸੱਚਾ ਪ੍ਰਭੂ ਦੀ ਬੰਦਗੀ ਭਗਤੀ, ਜਿਹੜੀ ਇਸ ਪਾਪਾਂ ਤੋਂ ਸਾਨੂੰ ਬਚਾ ਸਕਦੀ ਹੈ, ਬਾਹਰ ਕੱਢ ਸਕਦੀ ਹੈ। ਤੇ ਮਹਾਰਾਜ ਦੇਖੋ ਗੁਰੂ ਅਮਰਦਾਸ ਜੀ ਪਾਤਸ਼ਾਹ ਸਾਨੂੰ ਦੱਸ ਰਹੇ ਹਨ ਕਿ ਵਿਰਾਗ ਕਿਸ ਤਰ੍ਹਾਂ ਪੈਦਾ ਹੁੰਦਾ। ਕਹਿੰਦੇ ਹਿਰਦੇ ਵਿੱਚ ਡਰ ਪੈਦਾ ਕਰੋ ਕਿ ਪ੍ਰਮਾਤਮਾ ਤੱਕ ਰਿਹਾ, ਜੇ ਦੁਨੀਆ ਨਹੀਂ ਦੇਖਦੀ ਤਾਂ ਉਹ ਤੱਕਦਾ। ਫਿਰ ਆਪਣੇ ਆਪ ਆਟੋਮੈਟਿਕ ਸਾਡਾ ਹੱਥ ਪਿੱਛੇ ਹੋ ਜਾਵੇਗਾ ਪਾਪ ਕਰਨ ਤੋਂ, ਮਾੜੇ ਕਰਮ ਕਰਨ ਤੋਂ। ਮਹਾਰਾਜ ਜੀ ਕਹਿੰਦੇ ਆਪਣੇ ਆਪ ਅਸੀਂ ਪਿੱਛੇ ਹਟਾਂਗੇ, ਨਹੀਂ ਤਾਂ ਪਾਪ ਦੇ ਨਾਲ ਕਹਿੰਦੇ ਭਉ ਕਿੱਥੇ ਜਾਗਣਾ, ਪ੍ਰੇਮ ਕਿੱਥੇ ਜਾਗਣਾ, ਉਹ ਤਾਂ ਦਿਖਾਵਾਪਨ ਹੋ ਗਿਆ ਬਾਹਰਲਾ। ਜਾਂ ਭਉ ਪਾਏ ਆਪਣਾ ਵਿਰਾਗ ਉਪਜੈ। ਮਹਾਰਾਜ ਜੀ ਕਹਿੰਦੇ ਉਹ ਫਿਰ ਵਿਰਾਗ ਬਖਸ਼ਦਾ, ਵਿਰਾਗ ਦੇ ਨਾਲ ਹੀ ਮਨ ਉਹਦੇ ਆ ਚਰਨਾਂ ਵਿੱਚ ਟਿਕਦਾ। ਮਨ ਆਏ, ਮਹਾਰਾਜ ਜੀ ਕਹਿੰਦੇ ਫਿਰ ਮਨ ਆ ਕੇ ਉਹ ਚਰਨਾਂ ਵਿੱਚ ਵਸ ਜਾਂਦਾ, ਫਿਰ ਉਹਦੀ ਪ੍ਰਾਪਤੀ ਹੁੰਦੀ ਹੈ। ਵਿਰਾਗੈ ਤੇ ਹਰ ਪਾਈਐ ਹਰ ਸਿਉ ਰਹੇ ਸਮਾਏ। ਕਹਿੰਦੇ ਵਿਰਾਗ ਜਦੋਂ ਨੇਤਰਾਂ ਤੋਂ ਵਿਰਾਗ ਵਗਦਾ ਹੈ, ਹੰਝੂ ਵਗ ਜਾਂਦੇ ਨੇ ਉਹਦੀ ਪ੍ਰੇਮੀ ਭਗਤੀ ਵਿੱਚ, ਉਹਦੀ ਤਾਂਘ ਦੇ ਵਿੱਚ। ਮਹਾਰਾਜ ਜੀ ਕਹਿੰਦੇ ਉਹ ਵਿਰਾਗ ਦੇ ਨਾਲ ਹਰੀ ਪਾ ਲਈਦਾ। ਕਹਿੰਦੇ ਫਿਰ ਮਨ ਨਿਰਮਲ ਹੁੰਦਾ, ਸੁੱਧ ਹੁੰਦਾ, ਹਰ ਸਿਉ ਰਹੇ ਸਮਾਏ। ਕਹਿੰਦੇ ਉਹਦੇ ਵਿੱਚ ਲੀਨ ਹੋ ਜਾਂਦਾ, ਇੱਕ ਹੋ ਜਾਂਦਾ। ਇਹ ਸੇਈ ਮੁਕਤ ਜੇ ਮਨ ਜਿਨਹਿ ਫਿਰ ਧਾਤ ਨਾ ਲਾਗੇ ਆਏ। ਤੇ ਮਹਾਰਾਜ ਜੀ ਫਿਰ ਬਚਨ ਕਰਦੇ ਨੇ, ਕਹਿੰਦੇ ਸੇਈ ਮੁਕਤ, ਫਿਰ ਉਹ ਮੁਕਤ ਹੁੰਦਾ ਜੀਵ। ਜੇ ਮਨ ਜਿਨੇ ਤੋਂ ਭਾਵ ਜਿੱਤ ਲਿਆ, ਜਿਨਹਿ ਤੋਂ ਭਾਵ ਜਿੱਤਣਾ। ਮਹਾਰਾਜ ਜੀ ਕਹਿੰਦੇ ਜਿਹਨੇ ਮਨ ਨੂੰ ਜਿੱਤ ਲਿਆ ਨਾ, ਉਹ ਦੁਨੀਆ ਦਾ, ਮਹਾਰਾਜ ਜੀ ਕਹਿੰਦੇ ਉਹ ਮੇਰੀ ਨਿਗਾਹ 'ਚ ਸੂਰਮਾ ਹੈ। ਬਚਨ ਕਰਦੇ ਨੇ ਮਹਾਰਾਜ ਜੀ ਪੰਜਵੇਂ ਪਾਤਸ਼ਾਹ ਜੀ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਮਹਾਰਾਜ ਜੀ ਉੱਥੇ ਵੀ ਕਹਿੰਦੇ ਨੇ ਪੰਜਵੇਂ ਪਾਤਸ਼ਾਹ, ਇੱਥੇ ਗੁਰੂ ਤੇ ਮਹਾਰਾਜ ਜੀ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਕਹਿੰਦੇ ਹਨ, ਸੇਈ ਮੁਕਤ ਜੇ ਮਨ ਜਿਨ ਹੈ ਫਿਰ ਧਾਤ ਨਾ ਲਾਗੇ ਆਏ। ਕਹਿੰਦੇ ਜਿਨ੍ਹਾਂ ਨੇ ਮਨ ਨੂੰ ਜਿੱਤ ਲਿਆ ਭਾਈ, ਫਿਰ ਧਾਤ ਮਹਾਰਾਜ ਜੀ ਕਹਿੰਦੇ ਮਾਇਆ ਉਹਨਾਂ ਦੇ ਲਾਗੇ ਨਹੀਂ ਆਉਂਦੀ। ਕਹਿੰਦੇ ਮਾਇਆ ਮਮਤਾ ਜਿਹੜੀ ਹੈ, ਮੋਹ ਹੈ ਜਿਹੜਾ, ਕਹਿੰਦੇ ਉਹ ਦੂਰ ਹੋ ਜਾਂਦਾ ਉਹਨਾਂ ਦਾ। ਦਸਵੇਂ ਦਵਾਰ ਰਹਿਤ ਰਹਿ ਰਹਿਤ ਕਰੇ ਤ੍ਰੈ ਭਵਨ ਸੋਝੀ ਪਾਏ। ਤ੍ਰੈ ਭਵਨਾਂ ਦੀ ਫਿਰ ਮਹਾਰਾਜ ਜੀ ਕਹਿੰਦੇ ਸੋਝੀ ਹੁੰਦੀ ਹੈ। ਫਿਰ ਦਸਵੇਂ ਦਵਾਰ ਵਿੱਚ ਮਨ ਟਿਕਦਾ ਜਾ ਕੇ, ਜਿੱਥੇ ਸਾਡਾ ਪਹੁੰਚ ਨਹੀਂ, ਇੰਦਰੀਆਂ 'ਚ ਅਸੀਂ ਮਗਨ ਰਹਿੰਦੇ ਹਾਂ, ਇੰਦਰੀਆਂ ਸਾਡੇ ਖਹਿੜਾ ਨਹੀਂ ਛੱਡਦੇ। ਤੇ ਮਹਾਰਾਜ ਜੀ ਕਹਿੰਦੇ ਫਿਰ ਇਹ ਮਨ ਜਿਹੜਾ ਸਹਿਜੇ ਸਹਿਜੇ ਦਸਵੇਂ ਦਵਾਰ ਵਿੱਚ ਵਾਸ ਕਰਦਾ ਹੈ। ਜਿਹੜਾ ਮਹਾਰਾਜ ਦੀ ਬਾਣੀ ਕਹਿੰਦੀ ਹੈ, 9 ਦਰਵਾਜ਼ੇ ਖੁੱਲ੍ਹੇ ਹਨ, ਦਸਵਾਂ ਗੁਪਤ ਹੈ, ਦਸਵਾਂ ਗੁਪਤ ਰਖਾਇਆ। ਆਨੰਦ ਸਾਹਿਬ ਵਿੱਚ ਅਸੀਂ ਰੋਜ਼ ਇਹ ਤੁਕ ਪੜ੍ਹਦੇ ਹਾਂ। ਉਹ ਦਸਵਾਂ ਦਵਾਰ ਵਿੱਚ ਮਨ ਜਿਹੜਾ ਉਸ ਅਵਸਥਾ ਵਿੱਚ ਪਹੁੰਚ ਜਾਂਦਾ। ਫਿਰ ਮਹਾਰਾਜ ਜੀ ਕਹਿੰਦੇ ਸੁੰਨ ਅਵਸਥਾ ਪ੍ਰਾਪਤ ਹੁੰਦੀ। ਦਸਵੇਂ ਦਵਾਰ ਰਹਿਤ ਕਰੇ ਤ੍ਰੈ ਭਵਨ, ਫਿਰ ਤਿੰਨਾਂ ਭਵਨਾਂ ਦੀ ਸੋਝੀ ਆ ਜਾਂਦੀ ਹੈ। ਫਿਰ ਗੁਰੂ ਵਿੱਚ ਚੇਲੇ ਵਿੱਚ ਫਰਕ ਨਹੀਂ ਰਹਿੰਦਾ। ਫਿਰ ਗੁਰੂ ਦੀ ਮੱਤ, ਮਹਾਰਾਜ ਜੀ ਕਹਿੰਦੇ ਚੇਲੇ ਦੀ ਆਤਮਾ ਤੇ ਗੁਰੂ ਦੀ ਇੱਕ ਹੋ ਜਾਂਦੀ ਹੈ, ਉਹਦੀ ਜੋਤ ਉਹਦੇ ਵਿੱਚ ਮਿਲ ਜਾਂਦੀ ਹੈ। ਤ੍ਰੈ ਭਵਨ ਸੋਝੀ ਪਾਏ, ਤ੍ਰੈ ਭਵਨ ਹੁੰਦਾ ਤਿੰਨ ਭਵਨ, ਨਾ ਜੁਗਾਂ ਤੱਕ ਸੋਝੀ ਹੁੰਦੀ ਹੈ। ਮਹਾਰਾਜ ਜੀ ਕਹਿੰਦੇ ਐਸੀ ਪ੍ਰੀਤ ਪੈਂਦੀ ਹੈ। ਦੇਖੋ ਮਹਾਰਾਜ ਦੀ ਪ੍ਰੀਤ ਪਈ ਨਾ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ, ਤੇ ਉਹਨਾਂ ਕੋਲ ਕੁਛ ਨਹੀਂ ਸੀ ਛਿਪਿਆ। ਜੋ ਪਹਿਲੋਂ ਗੁਰਤਾ ਗੱਦੀ ਤੋਂ ਹੀ ਦੇਖੋ ਇੰਨੀ ਰਿੱਧੀਆਂ ਸਿੱਧੀਆਂ ਜ਼ਬਾਨ ਤੇ ਜਿਹਬਾ ਤੇ ਉਹ ਪਰਮਾਤਮਾ ਆ ਵਸੇ। ਜਦੋਂ ਬਚਨ ਕੀਤਾ, ਦੇਖੋ ਗਾਗਰ ਢੋਂਦੇ ਸੀ ਮਹਾਰਾਜ, ਤੇ ਜੁਲਾਹੀ ਨੇ ਮਿਹਣਾ ਮਾਰਤਾ ਜਾਂਦਿਆਂ ਨੂੰ। ਹਨੇਰਾ ਸੀ, ਹਨੇਰੀ ਰਾਤ ਸੀ, ਉਹਦੀ ਕਿੱਲੀ ਸੀ ਖੱਡੀ ਦੀ, ਜੁਲਾਹੇ ਕਿੱਲੀਆਂ ਲਾਉਂਦੇ ਸੀ ਰਸਤੇ 'ਚ, ਆਪਣਾ ਤਾਣਾ ਲਾ ਕੇ ਖੱਡੀ ਉਣਦੇ ਸੀ ਜੁਲਾਹਾ ਜੁਲਾਹੀ। ਤੇ ਰਾਤ ਨੂੰ ਹਨੇਰੇ ਵਿੱਚ ਠੇਡਾ ਵੱਜਿਆ ਮਹਾਰਾਜ ਦੇ ਪੈਰ ਨੂੰ, ਤੇ ਉਹ ਡਿੱਗੇ ਸਤਿਗੁਰੂ ਜੀ, ਤੇ ਉਹਨਾਂ ਨੇ ਗਾਗਰ ਨਹੀਂ ਛੱਡੀ ਮੋਢੇ ਤੋਂ। ਆਪ ਸੱਟ ਖਾ ਲਈ, ਗੋਡਾ ਵੱਜਣ ਕਰਕੇ ਗੋਡਾ ਵੀ ਘਰੀਸਿਆ ਗਿਆ, ਤੇ ਪੈਰ ਨੂੰ ਠੇਡਾ ਵੱਜਣ ਕਰਕੇ ਲਹੂ ਲੁਹਾਨ ਹੋ ਗਏ ਮਹਾਰਾਜ ਦਾ ਪੈਰ ਵੀ। ਤੇ ਜਦੋਂ ਖੜਕਾ ਹੋਇਆ ਹਨੇਰੇ ਦੇ ਵਿੱਚ, ਜੁਲਾਹਾ ਪੁੱਛਦਾ ਜੁਲਾਹੀ ਨੂੰ ਕਿ ਕੌਣ ਜਾ ਰਿਹਾ ਇਸ ਟਾਈਮ, ਕਿਹੜਾ ਖੜਕਾ ਹੋ ਰਿਹਾ? ਤੇ ਦੇਖੋ ਅਚਾਨਕ ਹੀ ਉਹਨੇ ਮਿਹਣਾ ਮਾਰਤਾ, ਕਹਿੰਦੀ ਹੋਰ ਕੌਣ ਹੋਏਗਾ? ਕਹਿੰਦੀ ਅਮਰੂ ਨਥਾਵੈ, ਜਿਹੜਾ ਆਪਣੇ ਕੁੜਮਾਂ ਦਾ ਪਾਣੀ ਭਰਦਾ। ਆਹ ਮਿਹਣਾ ਮਾਰਿਆ, ਦੇਖੋ ਅੰਮਣੀ ਛਿੜ ਜਾਂਦੀ ਹੈ। ਇਹੋ ਜਿਹੇ ਉਦੋਂ ਵੀ ਲੋਕ ਸਨ। ਇਹ ਅੰਬਰੋਂ ਨਿਥਾਵਾਂ ਜਿਹੜਾ ਕੁੜਮਾਂ ਦਾ ਪਾਣੀ ਭਰਦਾ, ਹੋਰ ਕੌਣ ਹੋਏਗਾ ਜਿਹਦਾ ਕੋਈ ਥਾਂ ਨਹੀਂ। ਇਹ ਮਹਾਰਾਜ ਦੇ ਕੰਨਾਂ ਵਿੱਚ ਲਫ਼ਜ਼ ਪਏ। ਹਨੇਰਾ ਤੇ ਸੀ, ਪਰ ਮਹਾਰਾਜ ਜੀ ਜਾਣਦੇ ਸੀ ਕੌਣ ਬੋਲਦਾ, ਤੇ ਕਹਿੰਦਾ ਝੱਲੀਏ, ਮੈਂ ਤਾਂ ਨਿਥਾਵਾਂ ਨਹੀਂ, ਮੈਂ ਤਾਂ ਹੁਣ ਗੁਰੂ ਵਾਲਾ ਬਣ ਗਿਆ। ਮੇਰਾ ਤਾਂ ਸੱਚਾ ਪਾਤਸ਼ਾਹ ਹੈ, ਗੁਰੂ ਹੈ ਜਿਹਦੀ ਸੇਵਾ ਕਰਨ ਕਰਕੇ ਮੈਨੂੰ ਠੇਡਾ ਲੱਗ ਗਿਆ। ਤੇ ਇੰਨੀ ਬਚਨ ਕਹਿਣ ਦੀ ਦੇਰ ਸੀ, ਉਹ ਦੇਖੋ ਝੱਲ ਪੈ ਗਿਆ। ਉਹ ਜਲਾਹੀ ਨੂੰ ਝੱਲ ਪੈ ਗਿਆ, ਉਹਨੂੰ ਸੁੱਧ ਬੁੱਧ ਨਹੀਂ ਰਹੀ, ਉਹ ਭੱਜਣ ਲੱਗ ਗਈ। ਉਸੇ ਟਾਈਮ ਦਿਮਾਗ 'ਚ ਫਰਕ ਪੈ ਗਿਆ। ਭਾਵ ਕਹਿਣ ਤੋਂ ਕਿ ਅਜੇ ਗੁਰਤਾ ਗੱਦੀ ਦੀ ਪ੍ਰਾਪਤੀ ਨਹੀਂ, ਸੇਵਾ ਨਾਲ ਮਨ ਇੰਨਾ ਭਾਂਡਾ ਸਾਫ਼ ਹੋਇਆ, ਜੋਤ ਇੱਕ ਹੋ ਗਈ, ਕੋਈ ਫਰਕ ਨਹੀਂ ਰਿਹਾ ਗੁਰੂ ਚੇਲੇ ਦੇ ਵਿੱਚ। ਤੇ ਮਹਾਰਾਜ ਨੇ ਦੇਖੋ ਥਾਂ ਥਾਂ ਤੇ ਲਿਖਿਆ, ਤੇ ਦਸਵੇਂ ਪਾਤਸ਼ਾਹ ਨੇ ਕਹਿਤਾ, ਕਹਿੰਦੇ ਆਪੇ ਗੁਰ ਚੇਲਾ। ਮਹਾਰਾਜ ਜੀ ਕਹਿੰਦੇ ਆਪ ਹੀ ਚੇਲਾ ਹੈ, ਆਪ ਹੀ ਉਹ ਗੁਰੂ ਹੈ। ਜਦੋਂ ਜੋਤ ਰੱਖਦਾ ਨਾ, ਫਿਰ ਇੱਕੋ ਜਿਹਾ ਬਣਾ ਲੈਂਦਾ ਆਪਣੇ ਵਰਗਾ, ਫਰਕ ਨਹੀਂ ਰਹਿੰਦਾ ਭਗਤਾਂ ਵਿੱਚ, ਗੁਰਮੁਖਾਂ 'ਚ, ਸੰਤਾਂ 'ਚ ਤੇ ਮਾਲਕ 'ਚ। ਕਹਿੰਦੇ ਉਹਦੀ ਅਵਸਥਾ ਹੈ, ਪਰ ਅਵਸਥਾ ਦਾ ਹੀ ਨਾਂ ਹੈ, ਕੋਈ ਸਰੀਰ ਦਾ ਨਾਮ ਨਹੀਂ ਹੈ ਕਿ ਸਰੀਰ ਨੂੰ ਅਸੀਂ ਉਹ ਤੇ ਅਸੀਂ ਬਣਾਉਟੀਪਣ ਨੂੰ ਕਹਿ ਦਿੰਦੇ ਹਾਂ, ਸਰੀਰ ਦੇਖ ਕੇ, ਸੋਹਣੇ ਬਸਤਰ ਦੇਖ ਕੇ, ਪਰ ਅੰਦਰ ਨਹੀਂ ਅਸੀਂ ਝਾਤ ਮਾਰਦੇ। ਅੰਦਰ ਦੀ ਪਰਖ ਤਾਂ ਹੋਏਗੀ ਜੀ ਬਾਣੀ ਨਾਲ ਅਸੀਂ, ਬਾਣੀ ਦੇ ਹਿਸਾਬ ਨਾਲ ਅਸੀਂ ਆਪਣੇ ਮਨ ਨੂੰ ਚੇਂਜ ਕਰਾਂਗੇ, ਬਾਣੀ ਪੜ੍ਹਾਂਗੇ, ਬਾਣੀ ਦੀ ਵਿਚਾਰ ਨੂੰ ਸਮਝਾਂਗੇ, ਫਿਰ ਅੰਦਰਲਾਪਣ ਸਾਨੂੰ ਸਮਝ ਆਏਗਾ ਕਿਸੇ ਸਰੀਰ ਦਾ। ਓਨਾ ਚਿਰ ਬਾਹਰਲੇ ਵਿਖਾਵੇ ਵਿੱਚ ਅਸੀਂ ਫਸੇ ਰਵਾਂਗੇ, ਜਾਂ ਵੀ ਸੰਤ ਹੈ, ਆ ਵੀ ਭਗਤ ਹੈ ਯਾਰ, ਫਿਰ ਤੇ ਅਸੀਂ ਹਰ ਇੱਕ ਨੂੰ ਹੀ ਕਹਿ ਦਿੰਦੇ ਹਾਂ। ਤੇ ਇੱਥੇ ਮਹਾਰਾਜ ਜੀ ਕਹਿੰਦੇ ਪਹਿਲੋਂ ਬਾਣੀ ਦੀ ਸੇਧ, ਸੱਚੇ ਗੁਰੂ ਦਾ ਆਸ਼ੀਰਵਾਦ ਬਾਣੀ ਦੁਆਰਾ ਜਦੋਂ ਹੁੰਦਾ ਹੈ, ਤੇ ਫਿਰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਪੈਂਦੀ। ਉਹ ਸੰਤ ਦੀ ਮੁਖ ਚੋਂ ਜਿਹੜੇ ਬਚਨ ਨਿਕਲਦੇ ਹਨ ਕਿਸੇ ਪੁਰਸ਼ ਦੇ, ਗੁਰਮੁਖ ਦੇ, ਉਹੀ ਦੱਸ ਦਿੰਦੇ ਹਨ ਕਿ ਇਹ ਬਾਣੀ ਨਾਲ ਅੰਦਰੋਂ ਬਾਣੀ ਦਾ ਪ੍ਰਭਾਵ ਹੈ, ਬਾਣੀ ਦੇ ਬੋਲ ਹਨ, ਤੇ ਫਿਰ ਉਹ ਫਰਕ ਵੀ ਨਹੀਂ ਰਹਿੰਦਾ। ਮਹਾਰਾਜ ਤੇ ਉਹ ਗੁਰਸਿੱਖਾਂ ਪਿਆਰਿਆਂ 'ਚ, ਭਗਤਾਂ ਵਿੱਚ ਕੋਈ ਅੰਤਰ ਨਹੀਂ ਫਿਰ ਰਹਿੰਦਾ। ਕਹਿੰਦੇ ਉਹ ਅੰਦਰੋਂ ਮੁਕਤ ਹੋ ਜਾਂਦੀ ਆਤਮਾ। ਸੇਈ ਮੁਕਤ ਜੇ ਮਨ ਜਿਨ੍ਹਾਂ ਨੇ ਮਨ ਨੂੰ ਜਿੱਤ ਲਿਆ, ਫਿਰ ਧਾਤ ਨਾ ਲਾਗੇ। ਮਹਾਰਾਜ ਜੀ ਕਹਿੰਦੇ ਧਾਤ ਤੋਂ ਭਾਵ ਹੁੰਦਾ ਮਾਇਆ, ਮੋਹ ਜਿਹੜਾ, ਉਹ ਲਾਗੇ ਨਹੀਂ ਮਹਾਰਾਜ ਜੀ ਹੁੰਦਾ। ਦਸਵੇਂ ਦੁਆਰ ਰਹਿਤ ਕਰੈ ਤ੍ਰੈ ਭਵਨ ਸੋਝੀ ਪਾਏ, ਤ੍ਰੈ ਭਵਨਾਂ ਦੀ ਸੋਝੀ ਹੋ ਜਾਂਦੀ। ਮਹਾਰਾਜ ਜੀ ਕਹਿੰਦੇ ਨਾਨਕ ਗੁਰ ਤੇ ਗੁਰ ਹੋਇਆ, ਵੇਖੋ ਤਿਸ ਕੀ ਰਜਾਏ। ਮਹਾਰਾਜ ਨੇ ਬਚਨ ਕਰਤੇ ਨਾ, ਕਹਿੰਦੇ ਗੁਰੂ ਵਰਗੇ ਹੀ ਫਿਰ ਹੋ ਗਿਆ। ਨਾਨਕ ਗੁਰ ਤੇ ਗੁਰ ਹੋਇਆ। ਮਹਾਰਾਜ ਜੀ ਕਹਿੰਦੇ ਗੁਰੂ ਨਾਲ ਮਿਲਿਆ, ਗੁਰੂ ਦਾ ਸੱਚੇ ਦਾ ਸੰਗ ਕੀਤਾ ਤੇ ਗੁਰੂ ਵਰਗੀ ਗੁਣ ਆ ਗਏ ਹਿਰਦੇ ਵਿੱਚ। ਫਿਰ ਗੁਰੂ ਵਰਗੇ ਬਚਨ ਨਿਕਲਣ ਲੱਗੇ, ਗੁਰੂ ਵਰਗੀ ਵਿਚਾਰ ਨਿਕਲਣ ਲੱਗੀ, ਫਿਰ ਗੁਰੂ ਵਰਗਾ ਹੋ ਗਿਆ। ਪਹਿਲੋਂ ਬਚਨਾਂ ਦਾ ਹੀ ਫਰਕ ਸੀ ਨਾ।
ਜੀਭ ਦੇ ਬੋਲਾਂ ਦਾ ਫਰਕ ਸੀ ਤੇ ਅਸੀਂ ਮਨਮੁਖ ਸੀ, ਕਦੀ ਕਿਉਂ ਮੇਲ ਨਹੀਂ ਸੀ ਹੋਇਆ ਗੁਰੂ ਨਾਲ। ਪਰ ਜਿਸ ਦਿਨ ਤੋਂ ਗੁਰੂ ਵਰਗੇ ਬਚਨ ਅੰਦਰੋਂ ਨਿਕਲਦੇ ਨੇ, ਫਿਰ ਮਨੁੱਖ ਗੁਰੂ ਵਰਗਾ ਹੋ ਜਾਂਦਾ। ਨਾਨਕ ਗੁਰ ਤੇ ਗੁਰ ਹੋਇਆ, ਵੇਖੋ ਤਿਸ ਕੀ ਰਜਾਏ। ਕਹਿੰਦੇ ਪਰ ਉਹਦੀ ਰਜਾ ਹੈ, ਰਜਾ ਦੇ ਵਿੱਚ ਉਹ ਜਦੋਂ ਕਿਰਪਾ ਕਰ ਦੇਣ ਫਿਰ ਹੁੰਦਾ। ਮਹਾਰਾਜ ਜੀ ਕਹਿੰਦੇ ਮਨੁੱਖ ਗੁਰੂ ਵਰਗਾ ਹੈ। ਇਹੋ ਕਾਰਨ ਕਰਤਾ ਕਰੇ ਜੋਤੀ ਜੋਤ ਸਮਾਏ। ਤੇ ਮਹਾਰਾਜ ਜੀ ਕਹਿੰਦੇ ਕਾਰਨ ਹੈ ਨਾ ਜਿਹੜਾ ਕੰਮ ਹੈ, ਇਹ ਕਰਤਾ ਆਪ ਕਰਦਾ ਹੈ, ਕਿਉਂਕਿ ਉਹ ਮੋਹਰੀ ਹੈ ਮਾਲਕ। ਕਰਤਾ ਜਿਹੜਾ ਉਹ ਕਾਰਨ ਬਣਾਉਂਦਾ ਹੈ, ਆਪ ਫਿਰ ਕਾਰਨ ਬਣਾ ਕੇ ਉਹ ਕਾਰਨ ਨੂੰ ਕਰਦਾ ਵੀ ਹੈ। ਉਹਦੀ ਮਿਹਰ ਦੇ ਨਾਲ ਹੀ ਹੈ ਸਭ ਕੁਝ। ਕਹਿੰਦੇ ਆਪਣੇ ਆਪ ਨਹੀਂ ਅਸੀਂ ਕੁਝ ਕਰ ਸਕਦੇ, ਕਾਰਨ ਹੀ ਬਣਾਇਆ ਨਾ, ਕਾਰਨ ਬਣਾਤਾ। ਇੰਨੇ ਸਾਲ ਮਹਾਰਾਜ ਦਾ ਮੇਲ ਨਹੀਂ ਹੋਇਆ, 21 ਸਾਲ ਦੇਖੋ ਗੰਗਾ ਦੇ ਇਸ਼ਨਾਨ ਕਰਦੇ ਰਹੇ, ਮੇਲ ਨਹੀਂ ਹੋਇਆ। ਅੱਜ ਕਾਰਨ ਬਣਿਆ, ਉਹ ਜੋਗੀ ਮਿਲਿਆ, ਉਹਨੇ ਮਿਹਣਾ ਮਾਰਿਆ ਕਿ ਤੇਰਾ ਗੁਰੂ ਕਰੇ। ਕਹਿੰਦੇ ਮੇਰਾ ਤਾਂ ਕੋਈ ਗੁਰੂ ਹੀ ਨਹੀਂ ਹੈ। ਤੇ ਕਹਿੰਦੇ ਫਿਰ ਤੂੰ ਤਾਂ ਨਿਗੁਰਾ ਹੈ, ਮੈਨੂੰ ਪਾਣੀ ਪਿਆਇਆ, ਮੈਂ ਭ੍ਰਿਸ਼ਟ ਹੋ ਗਿਆ, ਮੈਨੂੰ ਇਸ਼ਨਾਨ ਕਰਨਾ ਪਵੇਗਾ, ਮੈਨੂੰ ਦੁਬਾਰਾ ਜਾ ਕੇ ਗੰਗਾ ਤੇ ਇਸ਼ਨਾਨ ਕਰਨਾ ਪਵੇਗਾ। ਬੜੇ ਮਿਹਣੇ ਮਾਰੇ। ਤੇ ਦੇਖੋ ਉੱਥੋਂ ਕਾਰਨ ਬਣਿਆ ਤੇ ਸੱਚੇ ਗੁਰੂ ਨਾਲ ਮੇਲ ਹੋ ਗਿਆ। ਤੇ ਕਾਰਨ ਬਣਾਇਆ ਵੀ ਮਹਾਰਾਜ ਨੇ ਖੁਦ, ਕਿਉਂ ਜਿਸ ਦਿਨ ਮੇਲ ਕਰਾਉਣਾ ਹੁੰਦਾ ਉਹਨੇ ਤੇ ਉਹ ਕਾਰਨ ਬਣਾਉਂਦਾ ਹੈ। ਕਿਸੇ ਕਾਰਨ ਵਿੱਚ ਆਪ ਪੈ ਕੇ ਉਹ ਕਾਰਨ ਬਣਾ ਕੇ ਆਪਣੇ ਨਾਲ ਮੇਲ ਲੈਂਦਾ। ਇਹੋ ਕਾਰਨ ਕਰਤਾ ਕਰੇ ਜੋਤੀ ਜੋਤ, ਜਿਹੜੀ ਸਾਡੀ ਅੰਦਰ ਜੋਤ ਹੈ ਨਾ ਸਰੀਰ ਦੇ, ਉਹਦੇ ਵਿੱਚ ਫਿਰ ਮਿਲ ਜਾਂਦੀ ਹੈ। ਜੋਤੀ ਜੋਤ ਸਮਾਏ, ਤੇ ਜੋਤ ਦੇ ਵਿੱਚ ਜੋਤ ਸਮਾ ਗਈ, ਜੋਤੀ ਮੈਂ ਜੋਤ ਸਮਾਏ। ਮਹਾਰਾਜ ਜੀ ਇੱਥੇ ਵੀ ਕਹਿੰਦੇ ਨੇ ਜੋਤ ਵਿੱਚ ਫਿਰ ਜੋਤ ਇੱਕ ਹੋ ਜਾਂਦੀ ਹੈ ਗੁਰਮੁਖ ਦੀ ਤੇ ਗੁਰੂ ਦੀ। ਫਿਰ ਗੁਰੂ ਦੇ ਵਿੱਚ ਤੇ ਸਤਿਗੁਰਾਂ ਦੇ ਵਿੱਚ ਤੇ ਗੁਰਸਿੱਖ ਵਿੱਚ ਕੋਈ ਫਰਕ ਨਹੀਂ ਰਹਿੰਦਾ ਬਹੁਤਾ। ਮਹਾਰਾਜ ਜੀ ਕਹਿੰਦੇ ਨਾਨਕ ਗੁਰ ਤੇ ਗੁਰ ਹੋਆ, ਇੱਥੇ ਦੱਸਤਾ ਉਹਨਾਂ ਨੇ। ਕਹਿੰਦੇ ਗੁਰੂ ਦਾ ਚੇਲਾ ਜਿਹੜਾ ਗੁਰੂ ਵਰਗਾ ਹੀ ਹੋ ਗਿਆ। ਵੇਖੋ ਤਿਸ ਕੀ ਰਜਾਏ, ਪਰ ਰਜਾ ਉਹਦੀ ਸੀ, ਉਹਨੇ ਆਪ ਹੀ ਕਾਰਨ ਬਣਾਇਆ, ਕਰਤੇ ਨੇ ਆਪ ਹੀ ਕਾਰਨ ਵਰਤਾਤਾ। ਵਿਧ ਵੀ ਉਹ ਬਣਾਉਂਦਾ, ਵਿਧ ਵਿੱਚ ਵਰਤ ਵੀ ਆਪ ਜਾਂਦਾ, ਫਿਰ ਮਨੁੱਖ ਉਹਦੇ ਵਰਗਾ ਬਣਦਾ। ਆਪਣੇ ਆਪ ਨਹੀਂ, ਆਪਾਂ ਤੇ ਬੇਨਤੀ ਕਰ ਸਕਦੇ ਹਾਂ, ਮਹਾਰਾਜ ਤੁਸੀਂ ਕਿਰਪਾ ਕਰੋ, ਨਾਮ ਦੀ ਦਾਤ ਬਖਸ਼ੋ, ਗੁਰਸਿੱਖੀ ਜੀਵਨ ਬਖਸ਼ੋ। ਜਦੋਂ ਇਹ ਵਸਤੂ ਮੰਗਾਂਗੇ, ਵਾਰ-ਵਾਰ ਤਰਲਾ ਕਰਾਂਗੇ ਤਾਂ ਉਹ ਦੇਗਾ ਹੀ। ਜਦ ਮੰਗਣੀ ਨਹੀਂ ਸਾਰੀ ਜ਼ਿੰਦਗੀ ਆਪਣੀਆਂ ਵਸਤੂਆਂ ਜਿਹੜੀਆਂ ਸੰਸਾਰ ਦੀਆਂ ਸਾਡੀਆਂ, ਉਹੀ ਲਿਸਟ ਪੂਰੀ ਨਹੀਂ ਹੁੰਦੀ ਸਾਰੀ ਜ਼ਿੰਦਗੀ। ਤੇ ਰੋਜ਼ ਜੇ ਦਾਤ ਮੰਗੀਏ ਨਾਮ ਦੀ, ਤੇ ਉਹਨੇ ਕਿਤੇ ਤਰਸ ਕਰਕੇ ਦੇਣੀ ਹੈ, ਫਿਰ ਉਹ ਆਪ ਹੀ ਵਿਧ ਬਣਾਉਂਦਾ ਉਹ ਕਰਤਾ, ਆਪਣੇ ਵਿੱਚ ਇੱਕ ਕਰ ਲੈਂਦਾ ਗੁਰਸਿੱਖ ਨੂੰ। ਇਹ ਭਾਈ ਅੱਜ ਦੇ ਸ਼ਬਦੀ ਵਿਚਾਰ ਹੈ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ, ਅਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ ਲੈਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਭਾਈ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।